ਕਵਿਤਾ ਸੁਣਾਉਣ ਤੋਂ ਪਹਿਲਾਂ ਮੈਂ ਕੁਝ ਦੱਸਣਾ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਖੁੰਢ ਕੀ ਹੁੰਦੇ ਆ। ਪਿੰਡਾਂ ਵਿੱਚ ਖੁੱਲ੍ਹੀ ਜਗ੍ਹਾ ਦੇ ਉੱਤੇ ਜਿੱਥੇ ਲੋਕ ਪੁਰਾਣੇ ਬਜ਼ੁਰਗ ਰਲ ਕੇ ਬਹਿੰਦੇ ਅਤੇ ਉੱਥੇ ਖੁੰਢ ਪਏ ਹੁੰਦੇ ਸੀ ਦਰੱਖਤਾਂ ਦੇ, ਰੁੱਖਾਂ ਦੇ ਜਿਹੜੇ ਪੱਟੇ ਹੋਏ ਸੀ। ਉਹਨਾਂ ਖੁੰਢਾਂ ਦੇ ਉੱਤੇ ਬੈਠ ਕੇ ਹਰ ਗੱਲਬਾਤ ਕਰਦੇ ਪਿੰਡ ਦੀ ਸਾਂਝੀ, ਜੋ ਵੀ ਪੰਚਾਇਤ ਵਾਂਗੂ ਕਰਦੇ, ਉਹ ਖੁੰਢਾਂ 'ਤੇ ਬਹਿ ਜਾਂਦੇ, ਕੁਰਸੀਆਂ ਨਹੀਂ ਹੁੰਦੀਆਂ ਸੀਗੀਆਂ। ਅਤੇ ਉਹਦੇ 'ਤੇ ਮੈਂ ਜਿਹੜੀ ਇਹ ਕਵਿਤਾ ਤੁਹਾਨੂੰ ਸੁਣਾਉਣੀ ਹੈ। ਪਿੰਡਾਂ ਦੇ ਵਿੱਚ ਝਗੜਿਆਂ ਦੇ ਫੈਸਲੇ ਹੁਣ ਕਿਤੇ ਨਹੀਂ ਹੁੰਦੇ ਅੱਜ। ਪਹਿਲਾਂ ਸਾਰੇ ਫੈਸਲੇ ਕਰ ਦਿੰਦੇ ਸੀ ਸੱਥਾਂ 'ਚ ਬੈਠੇ ਖੁੰਢਾਂ 'ਤੇ ਜੱਜ। ਜੇ ਕੋਈ ਮੰਦਾ ਕਿਸੇ ਨੂੰ ਸੀ ਬੋਲਦਾ, ਢੂਹੀ 'ਤੇ ਖੂੰਡਾ ਜਾਂਦਾ ਸੀ ਵੱਜ। ਕੋਈ ਗੁੱਸਾ ਵੀ ਨਹੀਂ ਸੀ ਕਰਦਾ, ਬੜਾ ਸੀ ਅਣਖ ਸ਼ਰਮ ਤੇ ਲੱਜ। ਗੁਰਾਂ ਦਿੱਤਾ Sandhu ਹੁਣ ਤਾਂ ਬੱਚੇ ਕਹਿੰਦੇ ਐ, ਬਾਪੂ ਨੂੰ ਗੱਲ ਕਰਨ ਦਾ ਹੀ ਨਹੀਂ ਚੱਜ। ਦੂਜੀ ਮੇਰੀ ਕਵਿਤਾ ਹੈ, ਆਮ ਲੋਕਾਂ ਲਈ ਇਨਸਾਫ ਫਾਈਲਾਂ ਵਿੱਚ ਰਹਿ ਕੇ ਆਪਣੇ ਫਰਜ਼ ਲੰਘਾ ਦਿੰਦਾ ਹੈ। ਤਾਕਤਵਰ ਤਾਕਤਵਰ ਮੁਲਜ਼ਮ ਨੂੰ ਕੋਈ ਨਹੀਂ ਡਰ ਰਹਿੰਦਾ ਅਤੇ ਵਕੀਲ ਉਸ ਲੰਮੀ ਤਰੀਕ ਪਵਾ ਦਿੰਦਾ ਹੈ। ਪੀੜਤ ਪਰਿਵਾਰ ਸੜਕਾਂ 'ਤੇ ਫਿਰਨ ਰੁਲਦੇ, ਮੰਤਰੀ ਵੀ ਨਿਆਂ ਦੇਣ ਦਾ ਲਾਰਾ ਲਾ ਦਿੰਦਾ ਹੈ। ਫਾਈਲਾਂ ਦੀਆਂ ਫੀਸਾਂ ਅਤੇ ਸਮੇਂ ਦੀ ਬਰਬਾਦੀ, ਨਿਆਂ ਮਦਈਆਂ ਦਾ ਘਰ ਜ਼ਿਲ੍ਹਾ ਵਕਾ ਨਿਆਂ ਮਦਈਆਂ ਦਾ ਘਰ ਵਕਾ ਦਿੰਦਾ ਹੈ। ਨਾ ਘਰ ਦਾ ਬੰਦਾ ਰਿਹਾ, ਨਾ ਕੋਲ ਘਰ ਰਿਹਾ, ਅ ਅਨਿਆਂ ਜਿਉਂਦਿਆਂ ਨੂੰ ਹੀ ਮਾਰ ਮੁਕਾ ਦਿੰਦਾ ਹੈ। ਗੁਰਾਂ ਦਿੱਤਾ Sandhu ਸਾਡੀਆਂ ਸਰਕਾਰਾਂ ਨੇ ਦੁੱਖਾਂ ਤੋਂ ਛੁਟਕਾਰਾ ਮਰਨ ਦਾ ਹੀ ਰਾਹ ਦਿੱਤਾ ਹੈ। ਅਗਲੀ ਕਹਾਣੀ ਹੈ ਜੀ ਮੇਰੀ ਟੀਚਰ। ਕਲਾਸ ਵਿੱਚ ਟੀਚਰ ਬੱਚਿਆਂ ਨੂੰ ਪੁੱਛ ਰਿਹਾ ਸੀ ਕਿ ਬੱਚਿਓ ਕੀ ਬਣੋਗੇ, ਕੀ ਬਣਨਾ ਚਾਹੁੰਦੇ ਹੋ? ਕਿਸੇ ਨੇ ਕਿਹਾ ਜੀ ਡਾਕਟਰ ਬਣਨਾ ਹੈ। ਕਿਸੇ ਨੇ ਕਿਹਾ ਜੀ ਮੈਂ ਪੁਲਿਸ ਅਫਸਰ ਬਣਾਂਗਾ। ਇੱਕ ਬੱਚਾ ਕਹਿੰਦਾ ਜੀ ਮੈਂ ਟੀਚਰ ਬਣਨਾ ਚਾਹੁੰਦਾ ਹਾਂ। ਜੀ ਤੁਸੀਂ ਮੈਨੂੰ ਸੱਚੋ ਸੱਚ ਦੱਸਿਓ, ਤੁਸੀਂ ਟੀਚਰ ਕਿਵੇਂ ਬਣੇ? ਟੀਚਰ ਸੋਚ ਰਿਹਾ ਸੀ ਕਿ ਹੁਣ ਬੱਚਿਆਂ ਨੂੰ ਸੱਚ ਦੱਸਣਾ ਹੀ ਪਵੇਗਾ। ਟੀਚਰ ਕਹਿੰਦਾ, ਬੱਚਿਓ ਮੈਂ ਐਮ ਏ ਕਰਨ ਤੋਂ ਬਾਅਦ ਬੀ ਐਡ ਕੀਤੀ, ਕਈ ਸਾਲ ਟੀਚਰ ਬਣਨ ਲਈ ਧਰਨੇ ਮੁਜ਼ਾਹਰੇ ਕਰਦੇ ਰਹੇ, ਟੈਂਕੀਆਂ 'ਤੇ ਚੜ੍ਹਦੇ ਰਹੇ, ਮਟਕਾ ਚੌਕ ਚੰਡੀਗੜ੍ਹ ਵਿੱਚ ਲਾਠੀ ਚਾਰਜ ਵੀ ਸਹਿਣਾ ਪਿਆ। ਆਹ ਮੇਰੀ ਢੂਹੀ ਅੱਜ ਤੱਕ ਵੀ ਦੁਖ ਰਹੀ ਹੈ। ਫਿਰ ਚੋਣਾਂ ਦਾ ਸਾਲ ਆਇਆ, ਸਰਕਾਰ ਦੇ ਹੱਕ ਵਿੱਚ ਵੋਟ ਪਾਈ, ਫਿਰ ਇੱਕ ਟੀਚਰ ਬਣਿਆ। ਟੀਚਰ ਦੀ ਇਹ ਗੱਲ ਸੁਣ ਕੇ ਸਾਰੇ ਬੱਚਿਆਂ ਦੀਆਂ ਅੱਖਾਂ ਵਿੱਚ ਪਾਣੀ ਝਲਕ ਰਿਹਾ ਸੀ। ਉਹ ਬੱਚਾ ਚੁੱਪ ਕਰਕੇ ਨੀਵੀਂ ਪਾ ਕੇ ਬੈਠ ਗਿਆ। ਲੱਗਦਾ ਸੀ ਉਹਨੇ ਟੀਚਰ ਬਣਨ ਦਾ ਫੈਸਲਾ ਟੀਚਰ ਬਣਨ ਦਾ ਫੈਸਲਾ ਰੱਦ ਕਰ ਦਿੱਤਾ।